ਹੈ ਜਿਹੜੀ ਜਿਸਮਾਂ ਨੂੰ ਚੀਰਦੀ ਹੋਈ ਜਾ ਰਹੀ ਹੈ ਤੇ ਜਗਤ ਦੀ ਮਾਂ, ਮਾਂ ਗੁਜਰੀ ਗੰਗਾ ਰਾਮ ਦੇ ਨਾਲ ਕੁਝ ਗੱਲਾਂ ਇਉਂ ਕਰ ਰਹੀ।
ਵਾਹਿਗੁਰੂ। ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਬ ਨਾ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਬ ਨਾ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਬ ਨਾ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਬ ਨਾ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ, ਆ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ।
ਉਹ ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਭੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ, ਸਾਡੀ ਇੱਥੇ ਨਹੀਂ ਸੀ ਕੋਈ ਜਾਣ ਤੇ ਪਛਾਣ ਵੇ, ਸਾਡੀ ਇੱਥੇ ਨਹੀਂ ਸੀ ਕੋਈ ਜਾਣ ਤੇ ਪਛਾਣ ਵੇ।
ਕਈ ਵਾਰ ਬੰਦਾ ਹੁੰਦਾ ਮਜਬੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਜਦੋਂ ਆਉਂਦੀ ਐ ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਨਾਲ ਵੀ ਨਾ ਵਾਸੇ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਨਾਲ ਵੀ ਨਾ ਵਾਸੇ ਆਉਂਦੀ ਐ।
ਇਹ ਤਾਂ ਜੱਗ ਵਿੱਚ ਗੱਲ ਮਸ਼ਹੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਉਹ ਚੰਗਾ ਹੋਇਆ ਬੇਟਾ ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ, ਸਾਡੀ ਇੱਥੇ ਨਹੀਂ ਸੀ ਕੋਈ ਜਾਣ ਤੇ ਪਛਾਣ ਵੇ, ਸਾਡੀ ਇੱਥੇ ਨਹੀਂ ਸੀ ਕੋਈ ਜਾਣ ਤੇ ਪਛਾਣ ਵੇ।
ਹੋ ਕਈ ਵਾਰ ਬੰਦਾ ਹੁੰਦਾ ਮਜਬੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਔਖੀ ਵੇਲੇ ਬੇਟਾ ਆਪਣੇ ਹੀ ਕੰਮ ਆਉਂਦੇ ਨੇ, ਸਦਾ ਨੇਕ ਹੀ ਮਲਾ, ਸਦਾ ਨੇਕ ਹੀ ਮਲਾ ਬੇੜੀ ਬੰਨੇ ਲਾਉਂਦੇ ਨੇ, ਸਦਾ ਨੇਕ ਹੀ ਮਲਾ ਬੇੜੀ ਬੰਨੇ ਲਾਉਂਦੇ ਨੇ।
ਹੋ ਕਰ ਦਿੱਤਾ ਹੇਠ ਕਿਵੇਂ ਚੂਰ ਚੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਆਜੋ ਨਿੱਕੀਆਂ ਆਜੋ ਨਿੱਕੀਆਂ ਮਾਸੂਮ ਜਿੰਦਾ ਮੇਰੇ ਨਾਲ ਵੇ, ਠਰੂ ਠਰੂ ਕਰੀ ਜਾਣ ਵੇਖ ਕਿਹੜੇ ਹਾਲ ਵੇ। ਓਏ ਠਰੂ ਠਰੂ ਕਰੀ ਜਾਣ ਵੇਖ ਕਿਹੜੇ ਹਾਲ ਵੇ।
ਹੱਛਾ ਚੱਲੋ ਜਿਵੇਂ ਉਹਨੂੰ ਮਨਜੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਹੁੰਦਾ ਬਿਰਧ ਸਰੀਰ ਦੁੱਖ ਸਹਿਣ ਜੋਗਾ ਨਹੀਂ, ਕਿਸੇ ਵੇਲੇ ਹੁੰਦਾ ਬੰਦਾ ਕੁਝ ਕਹਿਣ ਜੋਗਾ ਨਹੀਂ, ਕਿਸੇ ਵੇਲੇ ਹੁੰਦਾ ਬੰਦਾ ਕੁਝ ਕਹਿਣ ਜੋਗਾ ਨਹੀਂ।
ਹੋ ਮੰਨੇ ਗੇਲੇ ਉਹਦਾ ਹਰ ਦਸਤੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਮੇਰੇ ਲਾਲ ਜਾਂ ਗੋਬਿੰਦ ਸਿੰਘ ਮਿਲ ਪੈਣਗੇ, ਕਿਸੇ ਗੱਲ ਦੇ ਨਾ ਫੇਰ ਕੋਈ ਫਿਕਰ ਰਹਿਣਗੇ, ਕਿਸੇ ਗੱਲ ਦੇ ਨਾ ਫੇਰ ਕੋਈ ਫਿਕਰ ਰਹਿਣਗੇ।
ਕਰ ਦਿਆਂਗੇ ਤੁਸਾਂ ਨੂੰ ਭਰਪੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਓਏ ਮੇਰੇ ਮਾਲਕਾ ਹੋ ਏ ਮੇਰੇ ਮਾਲਕਾ, ਤੂੰ ਖੇਡਾਂ ਆਪ ਹੀ ਬਣਾਉਣਾ ਏ, ਕਦੇ ਸੁੱਖ ਦੇਵੇਂ ਕਦੇ ਦੁੱਖ ਵੀ ਵਿਖਾਉਣਾ ਏ, ਕਦੇ ਸੁੱਖ ਦੇਵੇਂ ਕਦੇ ਦੁੱਖ ਵੀ ਵਿਖਾਉਣਾ ਏ।
ਮੰਨੇ ਗੇਲੇ ਉਹਦਾ ਹਰ ਦਸਤੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕ ਦੂਰ ਗੰਗਿਆ, ਹਾਲੇ ਖੇੜੀ
ਤੇਰੀ ਕਿਤਨੀ ਕ ਦੂਰ ਗੰਗਿਆ।